ਲੁਧਿਆਣਾ ਪੁਲਿਸ ਨੇ ਦੋ ਅਜਿਹੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ, ਜਿਨ੍ਹਾਂ ਨੇ ਨਕਲੀ ਕਰ ਵਿਭਾਗ ਦੇ ਅਤੇ ਪੁਲਿਸ ਦੇ ਅਫਸਰ ਬਣ ਕੇ ਲੋਕਾਂ ਨੂੰ ਠੱਗਿਆ ਹੈ। ਇਹਨਾਂ ਦੇ ਵੱਲੋਂ ਇੱਕ ਵਿਅਕਤੀ ਤੋਂ ਬੈਂਕ ਲੋਨ ਦਿਵਾਉਣ ਦੀ ਸਾਜ਼ਿਸ਼ ਦੇ ਵਿੱਚ 11,45,000 ਰੁਪਏ ਦੀ ਠੱਗੀ ਮਾਰੀ ਗਈ ਸੀ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚ ਕਿੰਗ ਪਿੰਨ ਗੋਪੀ ਚੰਦ ਉਰਫ ਮਾਨਵ ਹੈ। ਦੂਜੇ ਮੁਲਜ਼ਮ ਦੀ ਸ਼ਨਾਖਤ ਅਮਰੀਕ ਸਿੰਘ ਵਜੋਂ ਹੋਈ ਹੈ। ਪੀੜਤ ਨੂੰ ਡਰਾ ਧਮਕਾ ਕੇ ਉਹਨਾਂ ਦੇ ਵੱਲੋਂ ਠੱਗੀ ਮਾਰੀ ਗਈ ਸੀ। ਇਹਨਾਂ ਦੇ ਵੱਲੋਂ ਤਕਨੀਕ ਦੀ ਵੀ ਦੁਰਵਰਤੋਂ ਕਰਕੇ ਠੱਗੀਆਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਸੰਬੰਧੀ ਜੁਆਇੰਟ ਕਮਿਸ਼ਨਰ ਜਸਕਿਰਨਜੀਤ ਸਿੰਘ ਤੇਜਾ ਨੇ ਪ੍ਰੈਸ ਵਾਰਤਾ ਕੀਤੀ ਹੈ ਤੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਮੁਲਜ਼ਮਾਂ ਦਾ ਰਿਮਾਂਡ ਹਾਸਲ ਕਰਕੇ ਪੁਲਿਸ ਪੁੱਛਗਿੱਛ ਕਰੇਗੀ ਅਤੇ ਹੋਰ ਖੁਲਾਸੇ ਹੋਣ ਦੀ ਉਮੀਦ ਹੈ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ ਸਰ, ਕੀ ਮਾਮਲਾ ਕੀ ਹੈ?
ਇਹ 23/6 ਨੂੰ ਥਾਣਾ ਸ਼ਿਮਲਾਪੁਰੀ ਦੇ ਵਿੱਚ ADCP zone 2 Suhel Mir ਜੀ ਦੀ ਸੁਪਰਵਿਜ਼ਨ 'ਚ ACP industry B Sandeep Vadera ਤੇ SHO Shimlapuri, ਇਹਨਾਂ ਦੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ, ਜਿਹੜੇ ਉਹਦੇ ਵਿੱਚ ਫਿਰ ਟੀਮ ਨੇ ਇਸ ਗੱਲ ਨੂੰ ਡਿਵੈਲਪ ਕੀਤਾ ਵੀ ਇੱਕ ਵਿਅਕਤੀ ਨੇ ਦੱਸਿਆ, ਜਿਸ ਦਾ ਨਾਮ ਜਿਹੜਾ ਭਾਨੂ ਪ੍ਰਤਾਪ ਹੈ, ਉਹ ਯੂਪੀ ਦਾ ਰਹਿਣ ਵਾਲਾ ਹੈ ਤੇ ਓਲਾ ਕੈਬ ਚਲਾਉਂਦਾ। ਉਹਨੇ ਦੱਸਿਆ ਵੀ ਇੱਕ ਗੈਂਗ ਹੈ ਜਿਨ੍ਹਾਂ ਨੇ ਮੇਰੇ ਕੋਲੋਂ 11,45,000 ਰੁਪਇਆ ਜਿਹੜਾ ਠੱਗ ਲਿਆ, ਜਿਸ ਦੇ ਉਹ ਕੁਛ ਜਿਹੜੇ ਪੈਸੇ ਆ ਉਹਨੇ 6 5 ਤੋਂ 6 ਲੱਖ ਰੁਪਇਆ ਉਹਨਾਂ ਦੇ ਅਕਾਊਂਟ 'ਚ ਪਾਇਆ ਤੇ ਬਾਕੀ ਜਿਹੜਾ ਉਹ ਕਰੀਬ 4 ਮਹੀਨੇ ਦੇ ਅਰਸੇ ਦੇ ਵਿੱਚ ਬਾਕੀ ਪੈਸੇ ਉਹ ਕੈਸ਼ ਲੈ ਚੁੱਕੇ। ਤਾਂ ਫਿਰ ਉਹਦੀ ਜਿਹੜੀ ਹੈ ਬਹੁਤ ਅੱਛੇ ਤਰੀਕੇ ਨਾਲ ਪੜਤਾਲ ਕੀਤੀ। ਉਹਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਹਦੇ ਵਿੱਚ ਇੱਕ ਗੋਪੀ ਚੰਦ ਉਰਫ ਮਾਨਵ ਉਰਫ ਮਨੂ, ਜਿਸ ਦੀ 32 ਕੁ ਸਾਲ ਉਮਰ ਹੈ, ਤੇ ਇੱਕ ਅਮਰੀਕ ਸਿੰਘ ਹੈ ਜਿਹਦੀ ਉਮਰ 45 ਸਾਲ ਹੈ। ਦੋ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਫਿਰ ਥੋਰਲੀ ਜਿਹੜਾ ਇਨਵੈਸਟੀਗੇਟ ਕੀਤਾ ਹੈ, ਜਿਸ ਦੇ ਵਿੱਚ ਇਹ ਵਿਅਕਤੀ ਜਿਹੜੇ ਇਹਨਾਂ ਦੇ ਵਿੱਚ ਜਿਹੜਾ ਕਿੰਗ ਪਿਨ ਹੈ ਉਹ ਗੋਪੀ ਚੰਦ ਉਰਫ ਮਨੂ ਹੈ। ਇਹਨਾਂ ਨੇ ਫਿਰ ਗਲਤ ਜਿਹੜੀਆਂ ਆਈਡੀਆਂ ਬਣਾ ਕੇ, ਜਿਵੇਂ ਕਿ ਇਨਕਮ ਟੈਕਸ ਡਿਪਾਰਟਮੈਂਟ ਦੀਆਂ ਤੇ ਸੀਨੀਅਰ ਪੁਲਿਸ ਆਫੀਸਰਸ ਦੀਆਂ ਤੇ ਪਲੱਸ ਜੁਡੀਸ਼ਰੀ ਦੇ ਕੁਝ ਆਫੀਸਰ ਦੀਆਂ WhatsApp ਤੇ ਈਮੇਲ ਆਈਡੀਆਂ ਜਿਹੜੀਆਂ ਬਣਾ ਕੇ ਉਸ ਤਰੀਕੇ ਨਾਲ, ਕਿਉਂਕਿ ਇਹ ਜਿਹੜਾ ਵਿਕਟਮ ਹੈ ਇਹਨੂੰ ਇੱਕ ਬੈਂਕ ਲੋਨ ਲੈਣਾ ਸੀ, ਇਹਨੇ ਬੈਂਕ ਲੋਨ ਦਾ ਝਾਂਸਾ ਦੇ ਕੇ ਇਹਨੂੰ 97 ਲੱਖ ਰੁਪਏ ਦਾ ਜਿਹੜਾ ਮਤਲਬ WhatsApp ਤੇ ਜਾਂ ਮੇਲ ਤੋਂ ਜਿਹੜਾ ਗਲਤ ਤਰੀਕੇ ਦੇ ਨਾਲ ਐਪਲੀਕੇਸ਼ਨ ਡਰਾਫਟ ਕਰਕੇ, ਜਿਹੜਾ ਇਹਨੂੰ ਮੈਸੇਜ ਕਰਕੇ ਗੁੰਮਰਾਹ ਕਰਕੇ 97 ਲੱਖ ਰੁਪਇਆ ਨੂੰ ਇਹ ਜਤਾਤਾ ਵੀ ਤੇਰੇ ਅਕਾਊਂਟ ਦੇ ਵਿੱਚ ਜਿਹੜਾ ਮੈਂ 97 ਲੱਖ ਰੁਪਇਆ ਲੋਨ ਕਰਾ ਕੇ ਪਵਾਤਾ, ਬਟ ਉਹ ਸਾਰਾ ਫੇਕ ਸੀ। ਜਦੋਂ ਇਸ ਗੱਲ ਨੂੰ ਉਹਨੂੰ ਪਤਾ ਲੱਗਾ 97 ਲੱਖ ਹੈ, ਫਿਰ ਉਹ ਤੋਂ ਉਹਦੀ ਹਿਫਜ਼ ਦੇ ਵਿੱਚ ਹੀ ਜਿਹੜਾ ਉਹਨੂੰ ਡਰਾ ਕੇ ਵੀ 97 ਲੱਖ ਰੁਪਏ ਦੇ ਵਿੱਚ ਇਨਕਮ ਟੈਕਸ ਅਫਸਰ ਨੂੰ ਵੀ ਪਤਾ ਲੱਗ ਗਿਆ, ਪੁਲਿਸ ਅਫਸਰ ਨੂੰ ਵੀ ਪਤਾ ਲੱਗ ਗਿਆ, ਇਹ ਹੁਣ ਜੁਡੀਸ਼ਰੀ ਕੋਲ ਵੀ ਮਸਲਾ ਚਲਾ ਜਾਣਾ ਤੇ ਹੁਣ ਤੈਨੂੰ ਇਸ ਗੱਲ 'ਚ ਤੇਰੇ ਖਿਲਾਫ ਮੁਕੱਦਮਾ ਦਰਜ ਹੋਊ। ਇਸ ਤਰੀਕੇ ਨਾਲ ਡਰਾ ਕੇ ਗਲਤ ਫੇਕ ਆਈਡੀਆਂ ਬਣਾ ਕੇ ਇਸ ਬੰਦੇ ਤੋਂ 11,45,000 ਰੁਪਏ ਦੀ ਜਿਹੜਾ ਇਹਨੇ ਠੱਗੀ ਮਾਰੀ ਸੀ।
ਹੁਣ ਇਹਨੂੰ ਗ੍ਰਿਫਤਾਰ ਕਰਕੇ ਦੋਨੋਂ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਕੋਲ ਮੋਬਾਈਲ ਜਿਹੜੇ ਆ ਉਹ ਰਿਕਵਰ ਕਰ ਲਏ ਤੇ ਪਲੱਸ ਜਿਹੜਾ ਡਾਟਾ ਹੋਰ ਸਾਰਾ ਮੇਲ ਤੇ ਉਹ ਸਾਰਾ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਲੈ ਰਹੇ ਹਾਂ ਤੇ ਅੱਗੇ ਫਰਦਰ ਇਨਵੈਸਟੀਗੇਟ।
ਸਰ,
ਗੋਪੀ ਚੰਦ ਦਾ ਬੈਕਗ੍ਰਾਉਂਡ ਕੀ, ਹਿਸਟਰੀ ਕੀ ਹੈ?
ਜਿਹੜਾ ਗੋਪੀ ਚੰਦ ਹੈ ਜੀ, ਉਹ 10 ਪੜ੍ਹਿਆ ਹੋਇਆ ਤੇ ਟੈਕਸੀ ਚਲਾਉਂਦਾ ਤੇ ਇਹਦੇ ਨਾਲ ਜਿਹੜਾ ਇੱਕ ਜਿਹੜਾ ਅਮਰੀਕ ਸਿੰਘ ਹੈ, ਇਹ ਵਿਅਕਤੀ ਮੋਬਾਈਲਾਂ ਦਾ ਦੁਕਾਨ ਹੈ ਤੇ ਗੋਪੀ ਚੰਦ 10 ਪੜ੍ਹਿਆ ਹੋਇਆ ਬਟ ਦਿਮਾਗ ਚਾਤਰ ਤੇ ਚਲਾਕ ਹੈ ਤੇ ਉਹਨੇ ਇਹ ਦੇਖਿਆ ਵੀ IT ਦੇ ਐਕਟ ਦੇ ਮੁਤਾਬਿਕ ਜਿਹੜੀ ਇਹ ਇਸ ਤਰੀਕੇ ਨਾਲ ਮੇਲ ਆਈਡੀਆਂ ਗੂਗਲ ਤੋਂ ਤੇ ਜਿਹੜੀਆਂ ਵੋਇਸ ਟਰਾਂਸਲੇਸ਼ਨ ਕਰਨ ਵਾਲੀਆਂ ਹਿੰਦੀ ਟੂ ਪੰਜਾਬੀ, ਇੰਗਲਿਸ਼, ਉਹ ਸਾਰੇ ਤਰੀਕੇ ਨਾਲ ਜਿਹੜਾ ਮਤਲਬ ਸਿਸਟਮ ਦਾ ਜਿਹੜਾ ਟੈਕਨੋਲੋਜੀ ਦਾ ਮਿਸਯੂਜ਼ ਕਰਕੇ ਜਿਹੜਾ ਇਹਨੇ ਠੱਗੀ ਮਾਰੀ ਹੈ। ਤੇ ਇਹਦੇ ਨਾਲ ਜਿਹੜਾ ਅੱਗੇ ਫਰਦਰ ਅਸੀਂ ਇਹਦੀ ਹੋਰ ਵੀ ਜਿਹੜਾ ਪਰਿਵਾਰਕ ਮੈਂਬਰ, ਜਿਸ ਦੇ ਵਿੱਚ ਕੁਝ ਅੱਗੇ ਵੀ ਆਏ ਹੋਏ ਨੇ, ਕਈ ਬੰਦਿਆਂ ਨੂੰ ਜਿਹੜਾ ਸੈਕਸ਼ੂਅਲ ਹਰਾਸਮੈਂਟ ਕਰਕੇ ਵੀ ਉਹਨਾਂ ਤੋਂ ਪੈਸੇ
ਪਹਿਲੇ ਦੀ ਵੀ ਕੋਈ ਪਰਚਾ ਦਰਜ ਸਰ ਇੱਥੇ ਕੇਸ ਹੈਗੇ ਦਾ?
ਇਹਦਾ ਹਜੇ ਪ੍ਰੀਵੀਅਸ ਰਿਕਾਰਡ ਜਿਹੜਾ ਸਾਡੇ ਮੁਤਾਬਿਕ ਨਹੀਂ ਹੈ, ਪਰ ਫਿਰ ਵੀ ਅਸੀਂ ਕਈ ਵਾਰੀ ਕਿਸੇ ਹੋਰ ਥਾਣੇ ਜਾਂ ਬਾਹਰਲੇ ਕਈ ਵਾਰ ਪਰਚਾ ਦਰਜ ਹੁੰਦਾ, ਉਹਦੀ ਇੰਟੀਮੇਸ਼ਨ ਨਹੀਂ, ਉਹ ਅਸੀਂ ਚੈੱਕ ਕਰ ਰਹੇ ਹਾਂ।
ਜਿਹੜੀ ਲੜਕੀ ਦਾ ਇਹ ਸਹਾਰਾ ਲੈ ਕੇ ਕੀਤਾ, ਉਹਦਾ ਵੀ ਕੋਈ ਹੈਗਾ ਰਿਕਾਰਡ?
ਦੇਖੋ, ਹਜੇ ਦੋਨਾਂ ਦੀ ਗ੍ਰਿਫਤਾਰੀ ਕੀਤੀ ਹੈ, ਇਹ ਅਰਲੀ ਹੋਊਗਾ, ਫਰਦਰ ਅਸੀਂ ਅੱਗੇ ਤੁਹਾਨੂੰ ਦੱਸਾਂਗੇ, ਪਰ ਸਾਡੀ ਤਫਤੀਸ਼ ਦੇ ਮੁਤਾਬਿਕ ਹਜੇ ਹੋਰ ਦੋਸ਼ੀ ਬਣ ਸਕਦੇ ਆ। ਇਹ ਦੋਨੋਂ ਜਿਹੜੇ ਹੈ ਲੁਧਿਆਣੇ ਦੇ ਰਹਿਣ ਵਾਲੇ ਆ, ਜਿਹੜਾ ਵਿਕਟਮ ਹੈ ਉਹ ਯੂਪੀ ਦਾ ਰਹਿਣ ਵਾਲਾ।
ਇਹ ਸਰ ਸੋਸ਼ਲ ਮੀਡੀਆ ਤੇ ਕਿਸ ਤਰ੍ਹਾਂ, ਮਤਲਬ ਕਿ ਇਹਨਾਂ ਨੂੰ ਕਿ ਖਾਲੀ ਆਪਣੀ ਵੈਬਸਾਈਟ ਜਾਂ ਕਿਸ ਤਰ੍ਹਾਂ ਕਾਹਤੇ ਕਰਦੇ, ਕਿਹੜੀ ਸੋਸ਼ਲ ਮੀਡੀਆ ਤੇ?
ਇਹ ਇਹਦੇ ਨਾਲ ਫੋਨ ਦੇ ਉੱਤੇ ਹੀ ਤਾਲਮੇਲ ਕਰਨ ਤੋਂ ਬਾਅਦ ਫਿਰ ਫਿਜ਼ੀਕਲੀ ਮਿਲਦਾ ਰਿਹਾ, ਫਿਰ ਉਹਨੂੰ ਆਹ ਸਾਰੀਆਂ ਚੀਜ਼ਾਂ ਸਮਝਾਉਂਦਾ ਰਿਹਾ, ਫਿਰ ਉਹ ਤੋਂ ਬਾਅਦ ਉਹਨੂੰ ਗੁੰਮਰਾਹ ਕੀਤਾ, ਫਿਰ ਉਹਨੂੰ ਫੇਕ ਜਿਹੜਾ ਝੂਠਾ ਲੋਨ ਦਾ ਦਿਲਾਸਾ ਦਵਾਤਾ, ਫਿਰ ਉਹ ਤੋਂ ਬਾਅਦ ਇਹ ਮਿਡਲਮੈਨ ਬਣ ਕੇ ਆਪਣੇ ਫੋਨ ਦੇ ਉੱਤੋਂ ਅਫਸਰਾਂ ਦੀਆਂ ਜਿਹੜੀਆਂ, ਅਮਰੀਕ ਸਿੰਘ ਜਿਹੜਾ ਦੂਸਰਾ ਇਹਦਾ ਕੋ ਅਕਿਊਜ਼ਡ ਹੈ, ਉਹਦੇ ਨਾਲ ਫੋਨ ਤੇ ਗੱਲ ਕਰਨ ਦਾ, ਔਰ ਅਮਰੀਕ ਸਿੰਘ ਇੱਕ ਅਫਸਰ ਬਣ ਕੇ ਕਦੇ ਉਹ ਇਨਕਮ ਟੈਕਸ ਅਫਸਰ ਬਣ ਜਾਂਦਾ ਸੀ, ਕਦੇ ਜੁਡੀਸ਼ਰੀ ਦਾ, ਕਦੇ ਪੁਲਿਸ ਅਫਸਰ ਬਣ ਕੇ ਫਿਰ ਉਹਨਾਂ ਨਾਲ ਗੱਲ ਕਰਾ ਕੇ ਉਹਨੂੰ ਸੈਟੀਸਫਾਈਡ ਕਰਾ ਕੇ ਵੀ ਮੈਂ ਤੇਰਾ ਇਹ ਅਫਸਰਾਂ ਰਾਹੀਂ, ਇਹਨਾਂ ਰਾਹੀਂ ਜਿਹੜਾ ਤੇਰਾ ਕਰ ਰਿਹਾ, ਅਦਰਵਾਈਜ਼ ਤੈਨੂੰ ਇਹ 97 ਲੱਖ ਰੁਪਏ ਦੇ ਵਿੱਚ ਹੀ ਤੈਨੂੰ ਪ੍ਰੋਬਲਮ ਆ ਜਾਣੀ ਹੈ। ਤੇ ਉਸ ਹਿਵਸ 'ਚੋਂ ਵਿਚਾਰਾ ਡਰਦਾ ਮਾਰਾ ਆਪਣਾ 11 ਲੱਖ 45 ਹਜ਼ਾਰ ਰੁਪਏ ਗਵਾ ਬੈਠਾ।
Sir, Gopi Chand, Amrik Singh both are friends?
ਇਹ ਕਿਸ ਤਰ੍ਹਾਂ ਇਕੱਠੇ ਸਰ, ਕਿਵੇਂ?
ਗੋਪੀ ਚੰਦ ਤੇ ਅਮਰੀਕ ਆਪਸ 'ਚ ਇੱਕ ਦੂਜੇ ਨੂੰ ਜਾਣਦੇ ਆ, ਦੋਨੋਂ ਰਲ ਕੇ ਠੱਗੀਆਂ ਮਾਰਦੇ ਆ, ਬਟ ਜਿਹੜਾ ਵਿਕਟਮ ਹੈ ਉਹ ਨਹੀਂ ਸੀ ਜਾਣਦਾ, ਬਟ ਉਹ ਇਹਨਾਂ ਨੂੰ ਜਨਵਰੀ ਤੋਂ ਹੀ ਜਾਣਨ ਲੱਗਾ ਸੀ ਔਰ ਇਸੇ ਲੋਨ ਦੀ ਹਿਵਸ 'ਚ ਹੀ ਇਹਨਾਂ ਨੇ, ਕਿਉਂਕਿ ਇਕੁਅਲ ਪ੍ਰੋਫੈਸ਼ਨ ਸੇਮ ਹੈ, ਉਹ ਓਲਾ ਕੈਬ ਚਲਾਉਂਦਾ ਹੈ, ਟੈਕਸੀ ਚਲਾਉਂਦਾ।
ਸਰ, ਨਸ਼ਾ ਨੁਸ਼ਾ ਵੀ ਕਰਦੇ ਜੀ?
ਨਸ਼ੇ ਵਾਲੀ ਕੋਈ ਗੱਲ ਨਹੀਂ, ਪਰ ਚਲਾਕ, ਚੁਸਤ ਤੇ ਅਮੀਰ ਹੋਣ ਦੀ ਜਿਹੜੀ ਅੰਦਰ ਇਹਦੇ ਖੁਆਇਸ਼ ਬਹੁਤ।
ਸਰ, ਲੱਗਦਾ ਵੀ ਹੋਰ ਵੀ ਕੋਈ ਮਾਮਲਾ ਨਿਕਲੂਗਾ ਇਹਦੇ ਵਿੱਚੋਂ ਜੀ?
ਦੇਖੋ, ਇਹਦੇ ਵਿੱਚ ਅੱਗੇ ਅਸੀਂ ਫਰਦਰ ਇਨਵੈਸਟੀਗੇਟ ਕਰਾਂਗੇ। ਜਿਹੜੀ ਅਸੀਂ ਗੱਲ ਕਹਿ ਰਹੇ ਹਾਂ ਵੀ ਇਹਨੇ ਕਈਆਂ ਨੂੰ ਸੈਕਸ਼ੂਅਲ ਜਿਹੜੀ ਹੈ ਲੁੱਟ ਖਸੁੱਟ ਵੀ ਕੀਤੀ ਹੈ, ਉਹਦੇ ਵਿੱਚ ਕੋਈ ਲੇਡੀ ਇਨਵੋਲਵ ਹੈ, ਉਹ ਅਸੀਂ ਹਜੇ ਆਪਣੀ ਡਿਊਰਿੰਗ ਇਨਵੈਸਟੀਗੇਸ਼ਨ ਇਹਨਾਂ ਨੂੰ ਰਿਮਾਂਡ ਲੈ ਕੇ ਫਿਰ ਅੱਗੇ ਫਰਦਰ ਜਿਹੜਾ ਉਹਦਾ ਰੋਲ ਐਗਜ਼ਾਮਿਨ ਹੋਊਗਾ, ਉਹਦੇ ਮੁਤਾਬਿਕ ਅਗਲੀ ਗ੍ਰਿਫਤਾਰੀ ਕਰਾਂਗੇ।
SMZ news ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।